ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਆਹ ਪ੍ਰੋਫਾਈਲ ਫੋਟੋ ਦੇਖੋ, ਗਾਂਹ ਫੋਟੋ ਦੇਖੋ ਤੇ ਫਿਰ ਦੱਸਦੇ ਤੁਹਾਨੂੰ ਬੀਬੀ ਦੇ ਕਾਰਨਾਮੇ। ਇਹ ਬੀਬੀ ਨੇ ਇਸ ਨਾਂ ਤੇ ਪ੍ਰੋਫਾਈਲ ਬਣਾਈ ਹੈ ਤੇ ਕੱਲ੍ਹ ਕਿਸੇ ਆਪਣੇ ਸੱਜਣ ਨੂੰ ਰਿਕੁਐਸਟ ਭੇਜੀ। ਰਿਕੁਐਸਟ ਭੇਜਣ ਤੋਂ ਬਾਅਦ ਗੱਲਬਾਤ ਸ਼ੁਰੂ ਕੀਤੀ। ਕਹਿੰਦੀ ਮੈਂ ਲੁਧਿਆਣੇ ਤੋਂ ਗਿੱਲ ਤੋਂ ਹਾਂ, ਮੈਂ ਟੀਚਰ ਹਾਂ, ਮੇਰੇ ਹਸਬੈਂਡ ਦੀ ਡੈਥ ਹੋਈ ਨੂੰ ਸਾਲ ਭਰ ਹੋ ਗਿਆ, ਮੇਰੇ ਇੱਕ ਬੇਟੀ ਹੈ। ਥੋੜ੍ਹੀ ਦੇਰ ਬਾਅਦ ਗੱਲਾਂ ਬਾਤਾਂ ਤੋਂ ਕਹਿੰਦੀ ਵੀ ਮੇਰੀ ਬੇਟੀ ਬਿਮਾਰ ਹੈ ਡੀ ਐਮ ਸੀ 'ਚ, ਮੈਂ ਦਸ ਹਜ਼ਾਰ ਭਰਤਾ ਅਤੇ ਹਜ਼ਾਰ ਰੁਪਈਆ ਮੈਨੂੰ ਗੂਗਲ ਪੇ ਕਰੋ ਹੁਣੇ। ਉਹ ਬਾਈ ਕਹਿੰਦਾ ਵੀ ਮੈਂ ਤਾਂ ਭਾਈ ਗੂਗਲ ਪੇ ਚਲਾਉਂਦਾ ਨਹੀਂ, ਅਤੇ ਕਹਿੰਦੀ ਕਿਸੇ ਦੋਸਤ ਤੋਂ ਕਰਾ ਦਿਓ। ਉਹ ਕਹਿੰਦਾ ਮੇਰਾ ਦੋਸਤ ਨਾਲ ਵੀ ਕਿਸੇ ਨਾਲ ਇਹੋ ਜਿਹਾ ਲੈਣਾ ਦੇਣਾ ਅੱਜ ਤੱਕ ਨਹੀਂ ਕੀਤਾ। ਅਤੇ ਹੁੰਦੀ ਪਾਉਂਦੀ ਜਗੀਰ ਕੀਰ ਉਹ ਬੰਦਾ ਪੂਰਾ ਅਗਾਂਹ ਲੰਘੀ ਛਾਇਆ ਉਹ ਵੀ। ਅਤੇ ਉਹ ਇਹਨੂੰ ਕਹਿੰਦਾ ਚੱਲ ਨੰਬਰ ਭੇਜ, ਉਹ ਤੋਂ WhatsApp number ਮੰਗਦੀ ਸੀ, ਸਕੈਨਰ ਭੇਜਣਾ। ਕਹਿੰਦਾ ਐਂ ਭੇਜਦੇ ਨੇ, ਸਕੈਨਰ ਭੇਜਤਾ। ਫਿਰ ਫੋਟੋ ਦਿਖਾਉਣ ਲੱਗ ਗਈ, ਜਸਟੀਫਾਈ ਕਰਨ ਲੱਗ ਗਈ ਵੀ ਮੈਂ ਵਾਕਿਆ ਹਸਪਤਾਲ 'ਚ ਹਾਂ। ਅਤੇ ਉਹਨੇ ਲੋਕੇਸ਼ਨ ਕੱਢੀ ਤਾਂ ਲੋਕੇਸ਼ਨ ਡੀ ਐਮ ਸੀ ਦੀ ਨਾ ਮਿਲੇ, ਉਹ ਕਿਤੋਂ ਬਾਹਰ ਮਿਲੇ। ਉਹਨੇ ਜਦੋਂ ਕਿਹਾ ਤਾਂ ਕਹਿੰਦੀ ਵੀ ਮੈਂ ਤਾਂ ਜਲੰਧਰੋਂ ਸਿੰਮ ਲਿਆ ਵਾ, ਮੇਰੇ ਪੇਕੇ ਆ ਉੱਥੇ। ਅਤੇ ਉਹਨੂੰ ਪਹਿਲਾਂ ਕਿਤੇ ਅੰਮ੍ਰਿਤਸਰ ਪੇਕੇ ਦੱਸਦੀ ਸੀ ਵੀ ਹਰ ਗੱਲ 'ਤੇ ਝੂਠ। ਅਤੇ ਹੁਣ ਉਹ ਵੀ ਬੰਦਾ ਗਾਹਾਂ ਕੋਈ ਇਹੋ ਜਿਹਾ ਸ਼ਾਤਰ ਹੈ, ਉਹ ਸਾਰਾ ਕੁਛ ਫੜਦਾ। ਅਤੇ ਉਹਨੇ ਇਹਦੇ ਨਾਲ ਗੱਲਬਾਤ ਹੀ ਤਾਂ ਕੀਤੀ ਸੀ ਵੀ ਇਹਨੂੰ ਫੜਾਂ। ਅਤੇ ਮੇਰੇ ਭਰਾਵੋ, ਇਹੋ ਜਿਹੇ ਠੱਗਾਂ ਤੋਂ ਬਚੋ। ਆਹ ਫੋਟੋ ਦੇਖ ਲਓ, ਪਰ ਫੋਟੋ ਦੀ ਅਸੀਂ ਪੁਸ਼ਟੀ ਨਹੀਂ ਕਰਦੇ ਵੀ ਵਾਕਿਆ ਹੀ I D ਵਾਲੀ ਬੀਬੀ ਦੀਆਂ ਜਾਂ ਕਿਸੇ ਦੀਆਂ ਊਂ ਹੀ ਚੱਕ ਕੇ ਲਾਈਆਂ ਹੋਈਆਂ। ਅਤੇ ਠੱਗੀ ਤੋਂ ਬਚਣ ਲਈ ਧਿਆਨ ਦਿਓ ਇਸ ਵੱਲ। ਸਾਰਿਆਂ ਦਾ ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਕਰੋ।